ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਗੂਜਰੀ ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ। ਤੇਰਾ ਨਾਮ ਕਰੀ ਚਨਣਾਠੀਆ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਆਸਾ ਰਾਗ ਨੂੰ ਸੰਪੂਰਨ ਕਰਕੇ ਭਗਤ ਫਰੀਦ ਦੀ ਬਾਣੀ ਤੇ ਆਸਾ ਰਾਗ ਦਾ ਭੋਗ ਪਾਇਆ ਹੈ। ਹੁਣ ਗਰੀਬ ਨਵਾਜ ਜੀ ਅੱਗੇ ਗੂਜਰੀ ਰਾਗ ਪ੍ਰਾਰੰਭ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਪਹਿਲੇ ਪਾਤਸ਼ਾਹ ਦੀ ਬਾਣੀ ਪਹਿਲਾਂ ਆਵੇਗੀ। ਆਦਿ ਵਿੱਚ ਮਹਾਮੰਤਰ ਨੂੰ ਮੰਗਲ ਮਹਾਰਾਜ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਜਾਤੀ ਵਿਜਾਤੀ ਸੁਗਤ ਭੇਦ ਰਹਿਤ ਹੈ, ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੈ। ਓੰਕਾਰ ਉਚਾਰਨੇ ਮਾਤਰ ਸੇ ਰੱਖਿਆ ਕਰਨ ਵਾਲਾ ਹੈ। ਓੰਕਾਰ ਸਾਰਿਆਂ ਦਾ ਪ੍ਰਕਾਸ਼ਿਤ ਹੈ। ਓੰਕਾਰ ਭਗਤ ਜਨ ਵੈਸ਼ਨੂੰ ਕਹਿੰਦੇ ਅੰਗੀਕਾਰ ਕਰਨ ਵਾਲਾ ਹੈ ਅਤੇ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ ਗੁਰੂ ਸੰਕੇਤ ਦੇ ਅਨੁਸਾਰ ਅਤੇ ਸਤਿ ਸ੍ਰੀ ਅਕਾਲ ਵਾਹਿਗੁਰੂ ਰੂਪ ਹੈ, ਨਾਮ ਪ੍ਰਸਿੱਧ ਹੈ ਅਤੇ ਕਰਤਾ ਸਾਰੇ ਜਗਤ ਰਚਣ ਵਾਲਾ ਹੈ। ਪੁਰਖ ਸਾਰਿਆਂ ਨਾਲ ਪੂਰਨ ਹੈ, ਨਿਰਭਉ ਭੈ ਤੋਂ ਬਿਨਾਂ ਹੈ, ਨਿਰਵੈਰ ਵੈਰ ਤੋਂ ਰਹਿਤ ਹੈ, ਅਕਾਲ ਮੂਰਤ ਕਾਲ ਤੋਂ ਰਹਿਤ ਉਹਦਾ ਸਰੂਪ ਹੈ, ਹਸਤੀ ਉਹਦੀ ਕਾਲ ਤੋਂ ਰਹਿਤ ਹੈ, ਅਜੂਨੀ ਜਨਮਾ ਸਰੂਪ ਹੈ, ਸੈਭੰ ਸੁਖੇ ਪ੍ਰਕਾਸ਼ ਸਰੂਪ ਹੈ। ਸਾਰਿਆਂ ਦਾ ਗੁਰੂ ਹੈ। ਗੁਰੂ ਬ੍ਰਹਮਾ, ਗੁਰੂ ਵਿਸ਼ਨੂੰ, ਗੁਰੂ ਦੇਵ ਮਹੇਸ਼ਵਰਾ, ਗੁਰੂ ਸਾਖਿਆਤ ਪਾਰਬ੍ਰਹਮ ਤਸਮੈ ਸ੍ਰੀ ਗੁਰੂ ਨਮः। ਜੋ ਬ੍ਰਹਮਾ ਜੀ ਦੇ ਵੀ ਗੁਰੂ ਹਨ, ਵਿਸ਼ਨੂੰ ਜੀ ਦੇ ਵੀ ਗੁਰੂ ਹਨ, ਸ਼ਿਵਾਂ ਦੇ ਵੀ ਗੁਰੂ ਹਨ। ਗੁਰੂ ਈਸ਼ਰ, ਗੁਰੂ ਗੋਰਖ ਬਰਮਾ, ਗੁਰ ਪਾਰਵਤੀ ਮਾਈ, ਉਹ ਸਾਰਿਆਂ ਦਾ ਗੁਰੂ ਹੈ ਅਤੇ ਗੋ ਅਗਿਆਨ ਦਾ ਨਾਸ਼ ਕਰਕੇ ਰੂਪ ਪ੍ਰਕਾਸ਼ ਕਰਨ ਵਾਲਾ ਬ੍ਰਹਮ ਚੇਤਨ ਹੈ ਅਤੇ ਪ੍ਰਸਾਦ ਆਨੰਦ ਸਰੂਪ ਹੈ। ਐਸਾ ਜੋ ਸਰੂਪ ਹੈ, ਆਪ ਸਰਗੁਣ ਸਰੂਪ ਗੁਰੂ ਰੂਪ ਧਾਰ ਕਰਕੇ ਮਹਾਰਾਜ ਦਸੇ ਪਾਤਸ਼ਾਹ ਦੇ ਜਿਵੇਂ ਆਦਿ ਅੰਤ ਏਕੈ ਅਵਤਾਰਾ ਸ੍ਰੀ ਗੁਰੂ ਸਮਝਿਓ ਹਮਾਰਾ, ਇਉਂ ਸੱਚੇ ਪਾਤਸ਼ਾਹ ਜੀ ਨੇ ਇਹ ਅੰਮ੍ਰਿਤ ਰੂਪ ਬਾਣੀ ਦੀ ਬਖਸ਼ੀਸ਼ ਕੀਤੀ ਹੈ। ਸੋ ਸਤਿਗੁਰਾਂ ਦੀ ਕਿਰਪਾ ਕਰਕੇ ਐਸਾ ਸਰੂਪ ਪ੍ਰਾਪਤ ਹੁੰਦਾ ਹੈ। ਕਿ ਪਰਉਪਕਾਰੀ ਅੱਖਰ ਭਾਈ ਗੁਰਦਾਸ ਸਾਹਿਬ ਨੇ ਕਿਹਾ ਜੋ ਗੁਰਪ੍ਰਸਾਦ ਸ਼ਬਦ ਹੈ, ਇਹ ਪਰਉਪਕਾਰ ਵਾਸਤੇ ਬਚਨ ਕਹੇ ਹਨ। ਸੋ ਉਹ ਸਾਰਿਆਂ ਦਾ ਗੁਰੂ, ਸਾਰਿਆਂ ਦੇ ਤੇ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ। ਆਦਿ ਵਿੱਚ ਮਹਾਮੰਤਰ ਉਚਾਰ ਕੇ ਹੁਣ ਅੱਗੇ ਰਾਗ ਗੂਜਰੀ ਦੇ ਅੰਦਰ ਮਹੱਲਾ ਪਹਿਲਾ ਪਹਿਲੇ ਪਾਤਸ਼ਾਹ ਜੀ ਉਚਾਰਨ ਕਰਦੇ ਨੇ। ਚੌਪ ਦੇ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਹੈ। ਘਰ ਪਹਿਲਾ ਪਹਿਲੇ ਸੁਰਤਾਲ ਵਿੱਚ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ।
ਤੇਰਾ ਨਾਮੁ ਕਰੀ ਚਨਣਾਠੀਆ।
ਇੱਕ ਦੱਖਣ ਦੇ ਵਿੱਚ ਬ੍ਰਾਹਮਣ ਮਿਲਿਆ ਮਹਾਰਾਜ ਸਾਹਿਬ ਨੂੰ। ਦੱਖਣ ਵਿੱਚ ਵਿਚਰਦਿਆਂ ਹੋਇਆਂ ਨੂੰ ਇਹ ਕਹਿਣ ਲੱਗਾ, ਸੱਚੇ ਪਾਤਸ਼ਾਹ, ਜੇ ਆਪ ਠਾਕੁਰਾਂ ਦੀ ਪੂਜਾ ਕਰਿਆ ਕਰੋ ਤਾਂ ਬੜੀ ਚੰਗੀ ਗੱਲ ਹੈ, ਸਾਰੀ ਦੁਨੀਆ 'ਚ ਆਪਦੀ ਬੜੀ ਭਾਰੀ ਸ਼ੋਭਾ ਹੋਵੇਗੀ। ਸੁਣ ਕੇ ਗੁਰੂ ਮਹਾਰਾਜ ਸਾਹਿਬ ਕਹਿੰਦੇ ਤਾਂ ਭਾਈ ਪੂਜਾ ਕਰਦੇ ਹੈ, ਹਾ ਦੀ ਪੁੱਕੈ ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਮਹਾਰਾਜ ਕਹਿੰਦੇ ਭਾਈ ਪੂਜਾ ਇਹੋ ਕਰੀਦੀ ਹੈ ਜੋ ਪਰਮੇਸ਼ਰ ਦੇ ਨਾਮ ਨੂੰ ਧਿਆਈਦਾ ਹੈ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਪਰਮੇਸ਼ਰ ਦਾ ਪੂਜਨ ਨਹੀਂ ਹੋ ਸਕਦਾ। ਸਾਰੀਆਂ ਚੀਜ਼ਾਂ ਜਿਹੜੀਆਂ ਹਨ ਉਹ ਮਹਾਰਾਜ ਸਾਹਿਬ ਦੇ ਪੂਜਨ ਦੇ ਤੁੱਲ ਨਹੀਂ ਹੋ ਸਕਦੀਆਂ। ਵੱਡਾ ਸਹਿ ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਮ ਹੈ, ਉਸਦਾ ਪੂਜਨ ਕਰਨ ਵਾਸਤੇ ਹੋਰ ਪੂਜਾ ਕਿਸੇ ਪ੍ਰਕਾਰ ਦੀ ਹੋ ਨਹੀਂ ਸਕਦੀ ਜੇ ਕੋਈ ਕਰੇ। ਫਿਰ ਮਹਾਰਾਜ ਆਪ ਦੱਸੋ ਪੂਜਾ ਆਪ ਕੈਸੀ ਕਰਦੇ ਹੋ? ਤਾਂ ਸੁਣ ਕੇ ਹਜ਼ੂਰ ਪਰਮੇਸ਼ਰ ਦੇ ਸਨਮੁਖ ਨਿਗਾਹ ਕਰਕੇ, ਜਿਵੇਂ ਕੁਤਬ ਨਵਾਜ਼ ਸੂਈ ਹੁੰਦੀ ਹੈ ਜਹਾਜ਼ ਵਾਲਿਆਂ ਪਾਸ, ਉਹ ਜਿਸ ਪਾਸੇ ਨੂੰ ਜਹਾਜ਼ ਨੇ ਜਾਣਾ ਹੋਵੇ ਉਹ ਦੱਸਣ ਵਾਸਤੇ ਧਰੂ ਵੱਲੋਂ ਸੂਈ ਦਾ ਮੂੰਹ ਰਹਿੰਦਾ ਹੈ। ਇਸੇ ਪ੍ਰਕਾਰ ਆਪ ਭਾਵੇਂ ਉਪਦੇਸ਼ ਦਿੰਦੇ ਹਨ, ਫੇਰ ਵੀ ਪਰਮੇਸ਼ਰ ਦੇ ਸਨਮੁਖ ਹੀ ਚਿੱਤ ਦੀ ਬਿਰਤੀ ਰੱਖ ਕਰਕੇ ਸਿੱਖਿਆ ਬਖਸ਼ਦੇ ਹਨ। ਸਾਹਿਬ ਫਰਮਾਉਂਦੇ ਹਨ,
ਤੇਰਾ ਨਾਮੁ ਕਰੀ ਚਨਣਾਠੀਆ।
ਹੇ ਭਾਈ ਤੇਰਾ ਤਿਸ ਪਰਮੇਸ਼ਰ ਦਾ ਜਿਹੜਾ ਨਾਮ ਹੈ, ਜਾਂ ਸਨਮੁਖ ਹੈ ਪਰਮੇਸ਼ਰ ਆਪ ਕਾ ਜੋ ਨਾਮ ਹੈ, ਇਹ ਕਰੀ ਚਰਨਾਠੀਆ ਚੰਨਣ ਦੀ ਕਾਠ ਨਾਲ ਲੱਕੜੀ, ਇਹ ਚੰਨਣ ਦੀ ਲੱਕੜੀ ਘਸਾਉਣ ਵਾਲੀ ਬਣਾ ਲਈਏ।
ਜੇ ਮਨ ਉਰਸਾ ਹੋਏ,
ਤੇ ਮਨ ਜੇ ਕਰਕੇ ਉਰਸਾ ਨਾ ਸਿਲਾ ਦਾ ਹੁੰਦਾ ਹੈ, ਜੇ ਕਰਕੇ ਮਨ ਸਿਲਾ ਦੀ ਨਿਆਈ ਸਥਿਤ ਹੋਵੇ, ਅਚਲ ਹੋਵੇ ਮਨ, ਮਨ ਡੋਲੇ ਨਾ ਭਟਕੇ ਨਾ, ਹਰ ਵਕਤ ਸਥਿਤ ਰਹੇ, ਫਿਰ ਤੇਰਾ ਨਾਮ ਚੰਨਣ ਦੀ ਲੱਕੜੀ ਜਿਹੜਾ ਅਭਿਆਸ ਕਰਨਾ ਇਹ ਘਸਾਉਣੀ ਹੈ। ਇਸ ਪ੍ਰਕਾਰ ਜੇ ਮਨ ਹੀ ਉਰਸਾ ਸਿਲਾ ਦੀ ਨਿਆਈ ਸਥਿਤ ਹੋ ਜਾਵੇ, ਇਹ ਚੰਚਲਤਾਈ ਛੱਡ ਦੇਵੇ, ਆਪਣੀ ਆਪ ਨੂੰ ਛੱਡ ਕਰਕੇ ਵਾਸ਼ਨਾ ਸੁਤਵਰ ਲੋਕ ਇਖਣਾ ਤੀਨੀ ਆਦਿਕ ਵਾਸ਼ਨਾ ਛੱਡ ਕੇ ਪਰਮੇਸ਼ਰ ਦੇ ਬਲ ਜਿਹੜਾ ਸਥਿਤ ਹੋਣਾ ਹੈ, ਇਹ ਸਥਿਤ ਹੋਣ ਰੂਪ ਸਿਲਾ ਦੀ ਨਿਆਈ ਜੇ ਬਣ ਜਾਵੇ, ਹੋ ਜਾਵੇ ਮਨ।
ਕਰਨੀ ਕੁੰਗੂ ਜੇ ਰਲੈ,
ਜੋ ਨਿਸ਼ਕਾਮ ਕਰਮਾਂ ਦੀ ਕਰਨੀ ਕਰਨੀ ਹੈ, ਕਾਮਨਾ ਤੋਂ ਰਹਿਤ ਹੋ ਕੇ ਭਗਤੀ ਕਰਨੀ ਹੈ, ਕਾਹੂ ਫਲ ਕੀ ਇੱਛਾ ਨਹੀਂ ਬਾਂਛੈ, ਕੇਵਲ ਭਗਤ Kirtan ਸੰਗ ਰਾਚੈ। ਇਸ ਪ੍ਰਕਾਰ ਦੀ ਨਿਸ਼ਕਾਮ ਹੋ ਕੇ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜੋ ਨਿਸ਼ਕਾਮ ਹੋ ਕੇ ਕਰਨੀ ਭਗਤੀ ਕਰਨੀ ਹੈ, ਇਹ ਜੇ ਵਿੱਚ ਕੁੰਗੂ ਕੇਸਰ ਰਲ ਜਾਵੇ।
ਘਟ ਅੰਤਰ ਪੂਜਾ ਹੋਏ।
ਫੇਰ ਮਹਾਰਾਜ ਕਹਿੰਦੇ ਹੈ ਪੰਡਤ ਜੀ ਘਟ ਅੰਤਰ ਪੂਜਾ ਹੋਏ, ਜੋ ਸਾਰਿਆਂ ਦੇ ਘਟਾਂ ਦੇ ਅੰਦਰ ਬ੍ਰਹਮ ਹੈ ਉਸ ਦੀ ਇਹ ਪੂਜਾ ਹੁੰਦੀ ਹੈ। ਫਿਰ ਉਸ ਪਰਮੇਸ਼ਰ ਦਾ ਇਹ ਪੂਜਨ ਹੋ ਸਕਦਾ ਹੈ। ਘਟ ਅੰਤਰ ਹੈ, ਹਿਰਦੇ ਦੇ ਅੰਦਰ ਅੰਤਰਮੁਖ ਬਿਰਤੀ ਕਰਕੇ ਉਸ ਪਰਮੇਸ਼ਰ ਦੀ ਇਹ ਪੂਜਾ ਹੁੰਦੀ ਹੈ। ਸਭ ਕੋਈ ਮਨ ਤਨ ਅਰਪੋ ਪੂਜ ਚਿਰਾਵੋ, ਐਸੀ ਸੇਵ ਦਰਗਹਿ ਸੁਖ ਪਾਵੋ। ਕਿਉਂ ਸਾਰਿਆਂ ਦੇ ਅੰਦਰ ਜੋ ਹਿਰਦਿਆਂ ਦੇ ਅੰਤਰਮੁਖ ਪਰਮੇਸ਼ਰ ਹੈ, ਉਹਦਾ ਪੂਜਨ ਇਸ ਪ੍ਰਕਾਰ ਹੈ, ਅੰਤਰਮੁਖ ਹੋ ਕੇ ਪੂਜਨ ਹੁੰਦਾ ਹੈ। ਇਹ ਪੂਜਾ ਹੈ ਉਸ ਪਰਮੇਸ਼ਰ ਦੀ। ਇਸ ਪੂਜਾ ਕਰਕੇ ਹੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਇਸੇ ਕਰਕੇ ਜਿੰਨੇ ਭਗਤਾਂ ਲਿਵ ਲਾਈ ਹੈ, ਉਸ ਰੂਪ ਦੀ ਸਖਿਆਤਤਾ ਪਾਈ ਹੈ।
ਪੂਜਾ ਕੀਚੈ ਨਾਮ ਧਿਆਈਐ,
ਇਹ ਮਹਾਰਾਜ ਪੂਜਾ ਅਸੀਂ ਕਰਦੇ ਹੁੰਦੇ ਹਾਂ, ਠਾਕੁਰਾਂ ਦੇ ਚਰਨ ਧੋਣੇ ਹਾਂ ਤੇ ਭੋਗ ਲਗਾਉਂਦੇ ਹਾਂ। ਮਹਾਰਾਜ ਕਹਿੰਦੇ ਜਿਹੜੀ ਪੂਜਾ ਤੁਸੀਂ ਕਹਿੰਦੇ ਨੇ ਚੌਰ ਆਦਿ ਕਰਨੇ, ਪਰਕੰਮਿਆਂ ਆਦਿ ਕਰਨੀ, ਠਾਕੁਰਾਂ ਦੀ ਆਰਤੀ ਕਰਨੀ ਆ, ਛੈਣੇ ਆਦਿਕ ਵਜਾ ਕੇ ਦੀਵੇ ਜਗਾ ਕੇ, ਇਹ ਸਾਰੀ ਪੂਜਾ ਦਾ ਖੋੜਸ ਪ੍ਰਕਾਰ ਦਾ ਜਿਹੜਾ ਪ੍ਰਕਰਨ ਹੈ। ਹਜ਼ੂਰ ਕਹਿੰਦੇ ਪੂਜਾ ਕੀਚੈ ਨਾਮ ਧਿਆਈਐ, ਜੋ ਪਰਮੇਸ਼ਰ ਦੇ ਨਾਮ ਦਾ ਧਿਆਉਣਾ, ਇਹੋ ਹੀ ਪੂਜਾ ਭਾਈ ਕਰਨਾ ਕਰੀਏ 16 ਪ੍ਰਕਾਰ 16 ਅੰਗਾਂ ਕਰਕੇ।
ਬਿਨ ਨਾਵੈ ਪੂਜ ਨਾ ਹੋਏ।
ਜੇ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਨਾਮ ਨਾ ਨਾ ਜਪਿਆ ਜਾਵੇ ਤੇ ਫੇਰ ਉੱਤੋਂ ਭਾਵੇਂ ਦੀਵੇ ਜਗਾਉਂਦੇ ਰਹੀਏ, ਭਾਵੇਂ ਪਰਕੰਮਿਆਂ ਕਰਦੇ ਰਹੀਏ ਅਤੇ ਭਾਵੇਂ ਆਰਤੀ ਕਰਦੇ ਰਹੀਏ, ਭਾਵੇਂ ਧੂਪ ਸੁਖਾਉਂਦੇ ਰਹੀਏ, ਨਾਮ ਦੇ Simran ਤੋਂ ਬਿਨਾਂ ਉਸ ਪਰਮੇਸ਼ਰ ਦਾ ਪੂਜਨ ਨਹੀਂ ਹੋ ਸਕਦਾ। ਸੋ ਇਹ ਸਭ ਕੁਝ ਸਫਲਾ ਤਾਂ ਹੀ ਹੈ ਜੇ ਪਰਮੇਸ਼ਰ ਦਾ ਨਾਮ ਧਿਆਇਆ ਜਾਵੇ।
ਰਹਾਉ। ਬਾਹਰ ਦੇਵ ਪਖਾਲੀਐ,
ਜਿਸ ਪ੍ਰਕਾਰ ਮਹਾਰਾਜ ਅਸੀਂ ਤਾਂ ਬਾਹਰੋਂ ਦੇਵਤਿਆਂ ਦੀਆਂ ਮੂਰਤਾਂ ਦਾ ਇਸ਼ਨਾਨ ਕਰਾਉਂਦੇ ਹੋ, ਆਪ ਉਹ ਠਾਕੁਰ ਜੀ ਦਾ ਇਸ਼ਨਾਨ ਕਿਹਾ ਜਿਹਾ ਕਰਾਉਂਦੇ ਹੋ ਆਪ।
ਬਾਹਰ ਦੇਵ ਪਖਾਲੀਐ,
ਮਹਾਰਾਜ ਕਹਿੰਦੇ ਭਾਈ ਤੁਸੀਂ ਤਾਂ ਬਾਹਰਲੇ ਦੇਵਤੇ ਜਿਹੜੇ ਆ ਮੂਰਤਾਂ ਬਣਾਈਆਂ ਹੋਈਆਂ, ਦੇਵ ਬੁੱਧ ਪੂਜ ਪੂਜ ਹਿੰਦੂ ਮੂਏ ਤੁਰਕ ਮੂਏ ਸਰਣਾਈ, ਕਿਉਂ ਦੇਵਤਿਆਂ ਦੀਆਂ ਮੂਰਤਾਂ ਬਣਾ ਬਣਾ ਕੇ ਨਦੀਆਂ ਦੇ ਉੱਤੇ ਜਾਂ ਪਾਣੀ 'ਚ ਪਖਾਲੀਏ ਧੋਣਾ ਕਰਦੇ ਹੋ।
ਜੇ ਮਨ ਧੋਵੈ ਕੋਇ,
ਜੇ ਮਨ ਦੀ ਭਾਈ ਮਲ ਬਖੇਤ ਆਦਿਕ ਜਿਹੜੀ ਮੈਲ ਹੈ, ਇਹਨੂੰ ਗੁਰਾਂ ਦੇ ਸ਼ਬਦ ਕਰਕੇ ਧੋ ਲਵੇ ਤਾਂ ਭਾਈ ਇਸ਼ਨਾਨ ਹੈ ਠਾਕੁਰ ਜੀ ਦਾ ਹੁੰਦਾ। ਤਰਤਕ ਚੇਤਨ ਸਾਰਿਆਂ ਦੇ ਮਨ ਦੇ ਅੰਦਰ ਹੈ। ਸੋ ਬਾਹਰ ਦੇਵ ਪਖਾਲੀਏ, ਦੇਵ ਨਾਉ ਦੇਹ ਦਾ ਵੀ ਹੈ। ਇਹ ਦੇਵਤਾ ਜਿਹੜਾ ਸਰੀਰ ਮੰਨਿਆ ਨਾ, ਇਹਨੂੰ ਜੇ ਬਾਹਰੋਂ ਧੋ ਲਈਏ, ਇਸ ਪ੍ਰਕਾਰ ਧੋਤਿਆਂ ਹੋਇਆਂ ਅੰਤਰ ਸਾਫ਼ ਨਹੀਂ ਹੁੰਦਾ ਹੈ। ਬਾਹਰੋਂ ਇਹ ਦੇਵਤੇ ਨੂੰ ਧੋਈ ਜਾਈਏ ਸਰੀਰ ਨੂੰ ਤੇ ਫੇਰ ਵੀ ਸਫਾਈ ਨਹੀਂ ਹੋ ਸਕਦੀ। ਫੇਰ ਮਹਾਰਾਜ ਸਾਫ਼ ਕਿਵੇਂ ਹੋ ਸਕਦਾ?
ਜੇ ਮਨ ਧੋਵੈ ਕੋਇ।
ਜੇ ਕੋਈ ਮਨ ਦੀ ਭਾਈ ਮੈਲ ਨੂੰ, ਦੁਰਮਤ ਮੈਲ ਨੂੰ ਧੋਣਾ ਕਰੇ, ਦੁਰਮਤ ਮੈਲ ਨਾ ਉਤਰੇ ਕਿਉ ਤੀਰਥ ਨਹਾਈਏ। ਖੋਟੀ ਮਤ ਜਿਹੜੀ ਮਨ ਦੇ ਅੰਦਰ ਮਨ ਰੇ ਕੌਣ ਕੁਮਤੈ ਨੀਨੀ, ਪਰਦਾਰਾ ਨਿੰਦਿਆ ਨ ਸਚਿਓ RAM ਭਗਤ ਮੈਂ ਕੀਨੀ।
ਇਹ ਜਿਹੜੀ ਖੋਟੀ ਮਤ ਰੂਪੀ ਮੈਲ ਲੱਗੀ ਹੋਈ ਨਾ ਮਨ ਨੂੰ, ਜੇ ਕੋਈ ਨਾਮ ਰੂਪੀ ਜਲ ਦੇ ਨਾਲ ਇਸ ਨੂੰ ਧੋਣਾ ਕਰੇ, ਮਲ ਵਿਖੇਪ ਵਰਨ ਆਦਿ ਅਵਿਦਿਆ ਦੀ ਮੈਲ ਨੂੰ ਧੋਣਾ ਕਰੇ, ਇਸ ਪ੍ਰਕਾਰ ਮਨ ਨੂੰ ਸ਼ੁੱਧ ਕਰੇ ਕੋਈ, ਜੇ ਮਨ ਦੇ ਫੁਰਨੇ ਜਿਹੜੇ ਮੇਟਣੇ ਆ, ਇਹ ਮਨ ਦਾ ਇਸ਼ਨਾਨ ਕਰਾਵੇ।
ਜੂਠ ਲਹੈ ਜੀਉ ਮਾਂਜੀਐ,
ਫੇਰ ਭਾਈ ਝੂਠ ਜਿਹੜਾ ਝੂਠ ਬੋਲਣ ਦੀ ਆਦਤ ਪਈ ਹੋਈ ਹੈ, ਇਹ ਝੂਠ ਲੱਗੀ ਹੋਈ ਹੈ ਇਸ ਮਨ ਨੂੰ। ਫਿਰ ਇਹਦੇ ਮਨ ਦੀ ਜਿਹੜੀ ਝੂਠ ਬੋਲਣ ਰੂਪ ਝੂਠ ਹੈ, ਇਹ ਵੀ ਲਹਿ ਜਾਏਗੀ। ਝੂਠ ਅਵਿਦਿਆ ਦਾ ਨਾਮ ਵੀ ਹੈ, ਅਵਿਦਿਆ ਜਿਹੜੀ ਝੂਠੀ ਕਰਨ ਵਾਲੀ ਹੈ, ਇਹ ਵੀ ਲਹਿ ਜਾਏਗੀ। ਇਸ ਪ੍ਰਕਾਰ ਜੀਵ ਹਿਰਦੇ ਦੇ ਤਾਈਂ ਮਾਂਜੀਏ, ਮਾਂਜਣਾ ਕਰੀਏ, ਵਿਵੇਕ ਰੂਪੀ ਕੂਚੀ ਦੇ ਨਾਲ ਇਸ ਨੂੰ ਮਾਂਜਣਾ ਕਰੀਏ, ਪ੍ਰੇਮ ਦਾ ਜਲ ਪਾ ਪਾ ਕੇ ਧੋਣਾ ਕਰੀਏ, ਨਾਮ ਦਾ ਸਾਬਣ ਲਾ ਕੇ ਇਸ ਪ੍ਰਕਾਰ ਜੀਵ ਹਿਰਦੇ ਦੇ ਤਾਈਂ ਮਾਂਜਣਾ ਕਰੀਏ, ਸਾਫ਼ ਕਰੀਏ।
ਮੋਖ ਪਿਆਣਾ ਹੋਏ।
ਜੇ ਇਸ ਪ੍ਰਕਾਰ ਦੀ ਸੁੱਚਮ ਕਰੋਗੇ, ਜੇ ਇਸ ਪ੍ਰਕਾਰ ਦੀ ਪਵਿੱਤਰਤਾ ਕਰੋਗੇ, ਜੇ ਉਹ ਮੈਲ ਲਾਹ ਲਓਗੇ, ਫਿਰ ਮੋਖ ਪਿਆਣਾ ਹੋਏ, ਮੁਕਤੀ ਦੀ ਪਿਆਣਾ ਨਾਮ ਪ੍ਰਾਪਤੀ ਹੋ ਜਾਏਗੀ, ਫਿਰ ਤੁਸੀਂ ਮੁਕਤ ਹੋ ਜਾਓਗੇ। ਮੋਖ ਜੋ ਕੇਵਲ ਮੋਖ ਹੈ, ਉਸ ਦੀ ਪ੍ਰਾਪਤੀ ਹੋ ਜਾਵੇਗੀ, ਜੀਵਨ ਮੁਕਤੀ ਦੀ ਪ੍ਰਾਪਤੀ ਹੋ ਜਾਵੇਗੀ ਅਤੇ ਕੇਵਲ ਮੋਖ ਦੀ ਵਿਦੇਹ ਮੁਕਤੀ ਦੀ ਤੁਹਾਨੂੰ ਪ੍ਰਾਪਤੀ ਹੋ ਜਾਵੇਗੀ। ਜੋ ਮੋਖ ਨੇ ਸ਼ਲੋਕ, ਸਮੀਪ, ਸਰੂਪ, ਸਜੁਜ, ਇਹ ਚਾਰ ਪ੍ਰਕਾਰ ਦੀਆਂ ਸਰਗੁਣ ਦੀਆਂ ਮੋਖ ਮੰਨੀਆਂ ਹਨ, ਇਹਨਾਂ ਦੀ ਵੀ ਤੈਨੂੰ ਪ੍ਰਾਪਤੀ ਹੋਵੇਗੀ। ਮੋਖ ਪਿਆਣਾ ਹੋਏ, ਪਿਆਣਾ ਨਾ ਚੱਲਣਾ ਹੋਵੇਗਾ ਮੁਕਤ ਪਦ ਵੱਲ, ਜਿਸ ਵਿੱਚ ਨਹੀਂ ਕੋਈ ਜਨਮੈ ਨਹੀਂ ਕਿਛ ਮਰੈ, ਆਪਨ ਚਲਤ ਆਪ ਹੀ ਕਰੈ। ਉਹ ਜਿਹੜਾ ਕੇਵਲ ਮੋਖ ਰੂਪ ਹੈ, ਸਾਰਿਆਂ ਬੰਧਨਾਂ ਤੋਂ ਰਹਿਤ ਹੈ, ਉਸ ਵੱਲ ਤੇਰੇ ਮਨ ਦਾ ਚੱਲਣਾ ਹੋਵੇਗਾ। ਜੇ ਵਿਦਿਆ ਦੀ ਜੂਹ ਲਹਿ ਜਾਏਗੀ, ਆਪਣੇ ਹਿਰਦੇ ਨੂੰ ਇਸ ਪ੍ਰਕਾਰ ਵਿਵੇਕ ਦੀ ਕੂਚੀ ਦੇ ਨਾਲ ਮਾਂਜਣਾ ਕਰੋਗੇ, ਪ੍ਰੇਮ ਦਾ ਜਲ ਪਾ ਪਾ ਕੇ ਨਾਮ ਦੇ ਸਾਬਣ ਨਾਲ ਧੋਣਾ ਕਰੋਗੇ, ਫਿਰ ਮੁਕਤੀ ਵੱਲ ਪਿਆਣਾ ਚੱਲਣਾ ਹੋਵੇਗਾ, ਇਹਦਾ ਉਸ ਪਾਸੇ ਨੂੰ ਮਨ ਚੱਲ ਪਏਗਾ। ਫਿਰ
ਪਸ਼ੂ ਮਿਲਹਿ ਚੰਗਿਆਈਆ,
ਜੇ ਕਰਕੇ ਪੁਰਖ ਮੁਕਤੀ ਵੱਲ ਵੀ ਨਹੀਂ ਚੱਲੇਗਾ, ਐਵੇਂ ਹੋਰਨਾਂ ਸੁਭਾਵਾਂ 'ਚ ਪਿਆ ਰਹੇਗਾ, ਤਾਂ ਪਸ਼ੂਆਂ ਨਾਲੋਂ ਵੀ ਭੈੜਾ ਹੈ। ਵੇਖੋ, ਪਸ਼ੂ ਪ੍ਰੇਤ ਮੁਗਧ ਤੇ ਬੁਰੀ ਤਿਸੇ ਨ ਬੂਝੇ ਜਿਨੇ ਸਿਰੀ। ਇਹ ਦੇਹ ਜਿਸ ਵਾਹਿਗੁਰੂ ਰਚੀ ਉਹਨੂੰ ਨਹੀਂ ਸਮਝਦੀ, ਐਡੀ ਕਿਰਤ ਘਾਣੋ ਹੈ, ਫਿਰ ਇਹ ਪਸ਼ੂਆਂ ਤੇ ਪ੍ਰੇਤਾਂ ਨਾਲੋਂ ਬੁਰੀ ਹੈ। ਪ੍ਰੇਤ ਜਿਹੜੇ ਆਪਦੇ ਕੁਟੁੰਬ ਨੂੰ ਨਿਬੇੜਦਾ ਹੈ, ਜਿਹਨੂੰ ਚਿੰਬੜ ਜਾਏ, ਜਿਸ ਮਕਾਨ 'ਚ ਪ੍ਰੇਤ ਰਹਿੰਦਾ ਹੋਵੇ, ਉਹਨਾਂ ਦੇ ਘਰਦਿਆਂ ਨੂੰ ਚਿੰਬੜ ਚਿੰਬੜ ਕੇ ਮਾਰੀ ਜਾਂਦਾ ਜਾਂ ਪਸ਼ੂ ਉਹਨਾਂ ਦੇ ਮਾਰੀ ਜਾਂਦਾ। ਸੋ ਇਸ ਪ੍ਰਕਾਰ ਉਹ ਸਾਖਤਾਂ ਨੂੰ ਹੀ ਮਾਰਦਾ ਹੈ। ਇਸੇ ਪ੍ਰਕਾਰ ਪਸ਼ੂ ਜਿਹੜੇ ਨੇ, ਪਸ਼ੂ ਪ੍ਰੇਤ ਮੁਗਧ ਤੋਂ ਮੂਰਖਾਂ ਤੋਂ ਵੀ ਬੁਰੀ ਹੈ, ਪਸ਼ੂਆਂ ਨਾਲੋਂ ਵੀ ਪਸ਼ੂ ਦੀ ਵਿੱਚ ਗੁਣ ਹਨਗੇ। ਮਹਾਰਾਜ ਸਾਹਿਬ ਕਹਿੰਦੇ ਸੁਣੋ,
ਪਸ਼ੂ ਮਿਲੈ ਚੰਗਿਆਈਆ।
ਪਸ਼ੂਆਂ ਨੂੰ ਜਦੋਂ ਖੋਜ ਕਰੀਏ ਉਹਨਾਂ ਵਿੱਚੋਂ ਚੰਗਿਆਈਆਂ ਚੰਗੇ ਗੁਣ ਮਿਲਦੇ ਹਨ।
ਭਲਾਈ ਮਿਲਦੀ ਹੈ।
ਖੜ ਖਾਵਹਿ ਅੰਮ੍ਰਿਤ ਦੇ।
ਦੇਖੋ, ਖੜ ਘਾਸ ਖਾਂਦੇ ਹਨਗੇ ਤੇ ਅੰਮ੍ਰਿਤ ਵਰਗਾ ਦੁੱਧ ਦਿੰਦੇ ਹਨ। ਇਸ ਪ੍ਰਕਾਰ ਪਸ਼ੂਆਂ 'ਚ ਤੇ ਇਹ 36 ਪ੍ਰਕਾਰ ਦੇ ਪਦਾਰਥ ਖਾ ਕੇ ਮੈਲ ਕਰੀ ਜਾਂਦਾ, ਗੰਦਾ ਕਰੀ ਜਾਂਦਾ। ਬਿਸ਼ਟਾ ਐਸ ਰਗਤ ਪਰੇਟੇ ਚਾਵੇਂ ਸੁਪਰਲੇ ਰਾਖਿਓ ਗੁਮਾਨ। ਮੱਝਾ ਦੁਰਗੰਧਾ ਨਾਨਕ ਅਸ ਗਰਵੇਨ ਅਗਿਆਨੋ। ਮਿੰਝ ਹੈ ਇਹ 'ਚ ਲਹੂ ਹੈ ਅਤੇ ਦੁਰਗੰਧੀ ਆਉਂਦੀ ਹੈ, ਇਹਨਾਂ ਤੇ ਹੰਕਾਰ ਕਰਦਾ ਹੱਡ ਚੰਮ ਦੀ ਦੇਹ ਦੇ ਉੱਤੇ। ਹੱਡ ਚੰਮ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ, ਇਹਦਾ ਹੰਕਾਰ ਕਰਦਾ ਹੈ। ਪਸ਼ੂਆਂ ਨਾਲੋਂ ਵੀ ਭੈੜਾ ਹੈ। ਪਸ਼ੂਆਂ 'ਚ ਤਾਂ ਗੁਣ ਮਿਲਦੇ ਹੈ, ਘਾਹ ਖਾ ਕੇ ਅੰਮ੍ਰਿਤ ਵਰਗਾ ਦੁੱਧ ਦਿੰਦੇ ਹਨ। ਇਹ ਖਾ ਕੇ ਉਹਨਾਂ ਨੂੰ ਵਿਸ਼ਟਾ ਕਰਦਾ ਹੈ, ਪਰਾਈ ਨਿੰਦਿਆ ਮੈਲ ਖਾਂਦਾ ਹੈ।
ਨਾਮ ਵਿਹੂਣੇ ਆਦਮੀ।
ਸੱਚੇ ਪਾਤਸ਼ਾਹ ਜੀ ਕਹਿੰਦੇ ਜੋ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਹੂਣੇ ਬਗੈਰ ਹਨਗੇ, ਆਦਮੀ ਆਦਮ ਤੋਂ ਬਣੇ ਹੋਣੇ ਕਰਕੇ ਆਦਮ ਤੋਂ ਆਦਮੀ ਨਾਮ ਪਿਆ, ਮੁਸਲਮਾਨ ਕਹਿੰਦੇ ਹੈ ਤੇ ਹਿੰਦੂ ਕਹਿੰਦੇ ਹੈ। ਮਾਨਸ ਨਾਮ ਮਨੂ ਤੋਂ ਪਿਆ ਹੈ, ਮਨੂ ਦੀ ਬੰਸ ਤੋਂ ਮਾਨਸ ਪਏ ਹੈ। ਅਤੇ ਇਸੇ ਪ੍ਰਕਾਰ ਆਦਮੀ ਆਦਮ ਦੇ ਵਾਸ ਹੋਣੇ ਕਰਕੇ ਆਦਮੀ ਦਮ ਆਵੇ ਤਾਂ ਆਦਮੀ ਹੈ, ਨਾ ਆਵੇ ਤਾਂ ਮੁਰਦਾ ਹੈ। ਸੋ ਨਾਮ ਤੋਂ ਬਿਹੂਣੇ ਜਿਹੜੇ ਆਦਮੀ ਪੁਰਖ ਹਨਗੇ।
ਧ੍ਰਿਗ ਜੀਵਨ ਕਰਮ ਕਰੇ।
ਮਹਾਰਾਜ ਕਹਿੰਦੇ ਤਰਕਾਰ ਹੈ। 100 ਵਾਰੀ ਫਿਟੇ ਮੂੰਹ ਕਹੀਏ ਤਾਂ ਇੱਕ ਲਾਹਨਤ ਹੁੰਦੀ ਹੈ, 100 ਲਾਹਨਤ ਦਾ ਇੱਕ ਤਰਕਾਰ ਹੁੰਦਾ ਹੈ। ਸੋ ਇਸ ਪ੍ਰਕਾਰ ਮਹਾਰਾਜ ਕਹਿੰਦੇ ਧ੍ਰਿਗ ਜੀਵਨ ਤਰਕਾਰ ਹੈ ਉਹਨਾਂ ਪੁਰਖਾਂ ਦਾ ਜੀਵਣਾ, ਅਤੇ ਉਹ ਜਿਹੜੇ ਕਰਮਾਂ ਨੂੰ ਕਰਦੇ ਹੈ, ਕਰਮਾਂ ਦਾ ਕਰਨਾ ਵੀ ਤਰਕਾਰ ਯੋਗ ਹੈ।
ਨੇੜਾ ਹੈ ਦੂਰ ਨਾ ਜਾਣਿਓ।
ਹੇ ਪਿਆਰਿਓ, ਪਰਮੇਸ਼ਰ ਦਾ ਅਤਿਅੰਤ ਨੇੜਾ ਹੈ, ਸਾਰਿਆਂ ਦਾ ਅੰਤ ਆਤਮਾ ਹੈ, ਅਤਿਅੰਤ ਨੇੜਾ ਹੈ ਉਸ ਦਾ। ਜੋ ਜਿੰਨਾ ਚਿਰ ਚਿੱਤ ਨੂੰ ਟਿਕਾਉਂਦੇ ਨਹੀਂ, ਕਿਹਾ ਹੈ ਕਿ ਭੰਬੀਰੀ ਕੇ ਪਾਤ ਪਾਰ ਦੋ ਬਿਨ ਪੇਖੇ ਦੂਰ ਆਇਓ। ਭੰਬੀਰੀ ਦੇ ਪੱਤਿਆਂ ਦਾ ਪਰਦਾ ਹੀ ਹੁੰਦਾ ਹੈ, ਜਿੰਨਾ ਚਿਰ ਨਾ ਦੇਖੇ ਓਨਾ ਚਿਰ ਦੂਰ ਹੈ। ਜਿਵੇਂ ਮਹਿੰਦੀ ਦੇ ਪੱਤੇ ਜਿਹੜੇ ਉਹਨਾਂ 'ਚ ਪਰਦਾ ਹੁੰਦਾ, ਜਦੋਂ ਘਸਾਈਏ ਉਹਨਾਂ ਨੂੰ ਰਗੜੀਏ ਤੇ ਉਸ ਪੱਤਿਆਂ 'ਚ ਲਾਲੀ ਨਿਕਲ ਆਉਂਦੀ ਹੈ। ਇਸੇ ਪ੍ਰਕਾਰ ਪਰਮੇਸ਼ਰ ਅਤਿਅੰਤ ਹੀ ਨੇੜੇ ਹੈ, ਜਿੰਨਾ ਚਿਰ ਵੇਖਦੇ ਨਹੀਂ ਓਨਾ ਚਿਰ ਹੀ ਦੂਰ ਹੈ। ਜਦੋਂ ਅੰਤਰਮੁਖ ਦਿੱਤੀ ਕਰਕੇ ਵੇਖਾਂਗੇ, ਉਸ ਤੋਂ ਬਿਨਾਂ ਹੋਰ ਕੋਈ ਵਸਤੂ ਨਹੀਂ। ਇਉਂ ਅਤਿਅੰਤ ਸਾਰਿਆਂ ਦਾ ਆਤਮਾ ਰੂਪ ਹੋਣ ਕੇ ਨੇੜਾ ਹੀ ਹੈ।
ਦੂਰ ਨਾ ਜਾਣਿਓ।
ਉਸ ਪਰਮੇਸ਼ਰ ਨੂੰ ਨਾਇਕਾਂ ਵਾਂਗੂ ਦੂਰ ਨਾ ਜਾਣਨਾ ਕਰੋ, ਇੱਕ ਦੇਸੀ ਨਾਲ ਉਸ ਪਰਮੇਸ਼ਰ ਨੂੰ ਜਾਣਨਾ ਕਰੋ। ਸਾਰਿਆਂ ਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਅਤਿਅੰਤ ਨੇੜੇ ਹੈ, ਜੋ ਅਸੀਂ ਸੰਕਲਪ ਉਠਾਉਂਦੇ ਹੈ ਉਸ ਤੋਂ ਵੀ ਜਾਣਨ ਵਾਲਾ ਹੈ। ਕੁਰਾਨ 'ਚ ਲਿਖਿਆ ਹੈ ਕਿ ਸ਼ਾਹ ਰਗ ਤੋਂ ਵੀ ਖੁਦਾ ਨੇੜੇ ਹੈ, ਅਤਿਅੰਤ ਨੇੜੇ ਤੋਂ ਨੇੜੇ ਹੈ, ਉਸ ਨੂੰ ਦੂਰ ਨਾ ਜਾਣਨਾ ਕਰੋ।
ਨਿਤ ਸਾਰੇ ਸਮਾਲੇ।
ਨਿਤਾ ਪ੍ਰਤੀ ਸਾਰੇ ਸਾਰਿਆਂ ਨੂੰ ਸਾਰ ਭਰੀ ਪ੍ਰਕਾਰ ਸੰਭਾਲਦਾ ਹੈ, ਰੋਜੀ ਦਿੰਦਾ ਹੈ, ਹਰ ਤਰ੍ਹਾਂ ਕਰਕੇ ਪਾਲਣਾ ਪੋਸਣਾ ਕਰਦਾ ਹੈ। ਸਾਰਿਆਂ ਦੇ ਖਾਨਿਆਂ ਵਿੱਚ ਭੋਜਨ, ਜਿੱਥੇ ਜਿੱਥੇ ਕੋਈ ਪਾਣੀ ਆਦਿਕ ਪਹੁੰਚਾਉਣੇ, ਉਹਨਾਂ ਸਾਰਿਆਂ ਥਾਵਾਂ 'ਚ ਸੰਭਾਲ ਰੱਖਦਾ ਹੈ, ਚੰਗੀ ਤਰ੍ਹਾਂ ਸਾਂਭ ਕੇ ਰੱਖਦਾ ਹੈ।
ਜੋ ਦੇਵੈ ਸੋ ਖਾਵਣਾ,
ਜੋ ਵਾਹਿਗੁਰੂ ਦਿੰਦਾ ਹੈ ਉਹ ਸਾਰੇ ਜੀਆਂ ਨੂੰ ਖਾਣਾ ਕੀਤਾ, ਪਦਾਰਥ ਆਦਿਕਾਂ ਨੂੰ ਭੋਗਣਾ ਕੀਤਾ ਹੈ।
ਕਹੋ ਨਾਨਕ ਸਾਚਾ ਹੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਸੱਚਾ ਹੈ ਹੇ ਭਾਈ, ਉਹ ਸੱਚੇ ਤੋਂ ਬਿਨਾਂ ਹੇ ਤਿਆਗ ਕਰੋ ਸਭ ਕਾਸੇ ਦਾ, ਉਹ ਹੀ ਸੱਚਾ ਹੈ। ਜੋ ਪਰਮੇਸ਼ਰ ਆਪਦਾ ਨਾਮ ਅੰਮ੍ਰਿਤ ਦੇਵੇ ਸੋ ਭਗਤ ਜਨ ਖਾਣਾ ਕਰਦੇ ਹੈ। ਭਗਤਾਂ ਦੀ ਖੁਰਾਕ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ। ਸੋ ਸਤਿਗੁਰੂ ਜੀ ਕਹਿੰਦੇ ਉਹਨਾਂ ਸੰਤਾਂ ਨੂੰ ਜਾਣਿਆ ਹੈ ਕਿ ਉਹ ਸੱਚ ਸਰੂਪ ਹੈ। ਤ੍ਰਿਕਾਲਵਾਦ ਤੰ ਸਤੰ, ਤਿੰਨਾਂ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਐਸਾ ਵਾਹਿਗੁਰੂ ਹੈ। ਇਹ ਨਿਸ਼ਚਾ ਕੀਤਾ ਉਹਨਾਂ ਪ੍ਰੇਮੀਆਂ ਨੇ। ਸੁਣ ਕੇ ਪੰਡਤ ਨੂੰ ਨਿਸ਼ਚਾ ਹੋ ਗਿਆ, ਅੰਤਰਮੁਖ ਪੂਜਾ ਕਰਕੇ ਉਹ ਨਿਹਾਲ ਹੋ ਗਿਆ ਦੱਖਣੀ ਪੰਡਤ।